ਬਹੁਤ ਬਹੁਤ ਮਿਹਰਬਾਨੀ ਯੂ ਤੱਕ ਪੂਰਾ ਕਾਫਲਾ ਹੀ ਆਇਆ ਐ ਨਹੀਂ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਤੁਸੀਂ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਅੱਜ ਪ੍ਰਚਾਰ 5 ਵਜੇ ਖਤਮ ਹੋ ਜਾਣਾ ਬਸ ਇਸ ਤੋਂ ਬਾਅਦ ਕੋਈ ਹੋਰ ਰੈਲੀ ਨਹੀਂ ਹੋਣੀ ਪਰ ਸਿਆਣੇ ਕਹਿੰਦੇ ਆ ਜਿੰਨੇ ਚ ਰੀਵੰਸ ਨਹੀਂ ਬੱਜੀਦਾ ਉਹਨਾਂ ਚ ਰੇਸ ਖਤਮ ਨਹੀਂ ਹੁੰਦੀ ਸੋ ਜਿੰਨਾ ਚ ਅਸੀਂ ਮਿਹਨਤ ਆਖਰੀ ਕਾਰਤਕ ਨਹੀਂ ਪਹੁੰਚਦੇ ਅਸੀਂ ਜਲੰਧਰ ਪੱਛਮੀ ਦੇ ਉਹਨਾਂ ਚ ਅਸੀਂ ਆਪਣੀ ਮਿਹਨਤ ਨੂੰ ਸਫਲ ਨਹੀਂ ਸਮਝਦੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਲੋਕ ਹੈ ਜੀ ਲੋਕਤੰਤਰ ਦੇ ਮਾਲਕ ਲੋਕ ਨੇ ਸੁਜਿੰਨੀ ਪਾਰੀ ਗਿਣਤੀ 'ਚ ਤੁਸੀਂ ਆਏ ਹੋ ਧੁੱਪ ਦੇ باوجود ਕੱਲ ਮੈਂ ਪੌਣੇ 10 ਵਜੇ ਇੱਕ ਵਾਰਡ ਦੇ ਵਿੱਚ ਸੀ ਪੌਣੇ 10 ਵਜੇ ਉੱਥੇ 5000 ਬੰਦਾ ਇਕੱਠਾ ਸੀ ਮਾਵਾਂ ਪਹਿਣਾ ਬੱਚੇ ਪੌਣੇ 10 ਵਜੇ ਰਾਤ ਦੇ ਇਹ ਦੂਜੇ ਲੀਡਰ ਤਾਂ 4-5 ਵਜੇ ਸੌਂ ਜਾਂਦੇ ਆ ਉਹਨਾਂ ਦਾ ਤਾਂ ਦਿਨ ਖਤਮ ਹੋ ਜਾਂਦਾ ਹੈ ਉਹ ਤਾਂ ਟੈਂਪਰੇਚਰ ਨਿਕਲ ਕੇ ਬਾਹਰ ਨਿਕਲਦੇ ਆ ਟੈਂਪਰੇਚਰ ਕਿੰਨਾ ਹੈ 40 ਡਿਗਰੀ ਜ਼ਿਆਦਾ ਹੈ 30 ਡਿਗਰੀ ਹੋਇਆ ਤਾਂ ਪੰਜਾਬ بچਾਵਾਂਗੇ ਤੇ ਅਸੀਂ ਆ ਗਏ ਤੁਹਾਡੇ ਵਰਗੇ ਅਸੀਂ ਗਲੀਆਂ ਮੱਲਿਆਂ ਚੋਂ ਨਿਕਲੇ ਹੋਏ ਆਂ ਮਹਿੰਦਰ ਭਗਤ ਜੀ ਕੱਲੇ ਨਾਮ ਦੇ ਭਗਤ ਨਹੀਂ ਕਿਰਦਾਰ ਦੇ ਵੀ ਭਗਤ ਨੇ ਪੰਜ ਨੰਬਰ ਪਰਸੋਂ ਨੂੰ ਪੰਜ ਨੰਬਰ ਮਸ਼ੀਨ ਚ ਪੰਜ ਨੰਬਰ ਤੇ ਬਟਨ ਤੇ ਤੁਸੀਂ ਜਿਹੜਾ ਗੂਠਾ ਆਪਣਾ ਲਾਉਣਾ ਹੈ ਤਾਂ ਸਮਝੋ ਡੱਬਣਾ 5 ਨੰਬਰ ਹੈ ਆਉਣਾ 1 ਨੰਬਰ ਤੇ ਹੈ ਜਿੰਨਾ ਪਿਆਰ ਜਿੰਨਾ ਸਤਕਾਰ ਮਿਲ ਰਿਹਾ ਮੈਂ ਜਦੋਂ ਗੱਡੀ ਜਾਂਨਾ ਦੁਕਾਨਾਂ ਚੋਂ ਬਾਹਰ ਆ ਕੇ ਲੋਕ ਐ ਏਦਾਂ ਹੀ ਕਰਦੇ ਆ ਬਸ ਐਂ ਤਾਂ ਕਰਨੋਂ ਹੀ ਹਟ ਗਏ ਐਂ ਹੀ ਕਰਦੇ ਆ ਬਸ ਇਹਦਾ ਮਤਲਬ ਤੁਸੀਂ ਭਾਈ ਫੈਸਲਾ ਕਰ ਲਿਆ ਕਿ ਥੋੜੇ ਬੰਦੇ ਨੂੰ ਤੁਸੀਂ ਜਿਤਾਉਣਾ ਹੈ 100 ਬੰਦੇ ਦਾ ਟਾਈਮ ਆਉਣਾ ਹੈ ਮੈਂ ਵੀ ਤੁਹਾਨੂੰ ਇਹੀ ਬੇਨਤੀ ਕਰਦਾ ਅਰਵਿੰਦ ਖੇਤਰੀਵਾਲ ਜੀ ਸਾਹਿਬ ਝੂਠੇ ਪਰਚੇ ਦੇ ਵਿੱਚ ਜੇਲ੍ਹ ਚ ਨੇ ਪਰ ਉਹਨਾਂ ਨੂੰ ਇਹ ਠੰਡੀ ਹਵਾ ਦਾ ਬੁੱਲਾ ਜਾਵੇ ਪਰ ਸੋਨੂੰ ਕਿ ਮੇਰੀ ਪਾਰਟੀ ਜਲੰਧਰ ਪੱਛਮੀ ਤੋਂ ਇੱਕ ਬਹੁਤ ਵੱਡੇ ਮਾਰਜਨ ਨਾਲ ਜਿੱਤੀ ਹੈ ਤਾਂ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਸਕੂਨ ਮਿਲੂਗਾ ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਆ ਰਹੇ ਨੇ ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਲੀਡਰ ਮੇਰੇ ਕੋਲੇ ਆ ਰਹੇ ਨੇ ਸਾਰਿਆਂ ਨੂੰ ਬਣਦਾ ਹੱਕ ਮਿਲੂਗਾ ਸਾਰਿਆਂ ਦੇ ਬਣਦੇ ਕੰਮ ਹੋਣਗੇ ਪਰਚੀ ਮੰਦਰ ਭਗਤੀ ਹੋਊਗੀ ਸਾਈਨ ਮੇਰੇ ਹੋਣਗੇ ਮੈਂ ਗੱਬਾ ਦਾ ਕਰਦਾ ਆ ਹ ਸਾਡੇ ਅਹੁਦੇਦਾਰ ਬੈਠੇ ਨੇ ਬੂਥ ਇਨਚਾਰਜ ਬੈਠੇ ਨੇ ਇਹਨਾਂ ਨੂੰ ਪਰਸੋਂ ਨੂੰ ਬੈਠਣਾ ਹੈ ਪਰਸੋਂ ਨੂੰ ਦੀਪਕ ਬੈਠਣ ਲਾ ਦੀਪਕ ਰਾਜਾ ਮੇਰੇ ਨਾਲ ਮੇਰੇ ਸਾਥੀ ਰਹੇ ਬਹੁਤ ਸਾਰੇ ਸ਼ੋਅਾਂ ਦੇ ਵਿੱਚ ਬਹੁਤ ਦੀਪਕ ਬਹੁਤ ਬਹੁਤ ਕਮਾਲ ਹੈ ਕਮਾਲ ਹੈ ਆਜਾ ਇੰਦਰ ਜੀ ਇਹਦੇ ਦੀ ਸੋ ਵੀਰੋ ਅਸੀਂ ਜਜ਼ਬਾਤੀ ਲੋਕ ਆ ਅਸੀਂ ਲੋਕਾਂ ਨੂੰ ਖੁਸ਼ੀਆਂ ਦੇ ਨਾਲੇ ਲੋਕ ਆ ਅਸੀਂ ਟਿਕੜਮ ਬਾਜ ਲੋਕ ਨਹੀਂ ਹਾਂਗੇ ਵੀ ਸੱਟੇ ਬਾਜ ਜੂਏ ਬਾਜ ਫਲਾਨੇ ਬਾਜ ਅਸੀਂ ਤਾਂ ਭਾਈ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਵਾਲੇ ਲੋਕ ਆ ਆਓ ਕੱਠੇ ਹੋ ਕੇ ਖੁਸ਼ੀਆਂ ਮਾਣੀਏ ਆਨੰਦ ਮਾਣੀਏ ਸੁਮੇ ਇਸ ਮੌਕੇ ਤੇ ਅੱਜ ਮੈਨੂੰ ਮੇਰੇ ਤੋਂ ਅੱਤਾ ਕੰਟਾ ਰਹਿ ਗਿਆ ਪ੍ਰਚਾਰ 'ਚ ਉਹ ਤਾਂ ਚਲੇ ਗਏ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੋਂ ਚਲੇ ਗਏ ਉਹ ਤਾਂ ਕਹਿੰਦੇ ਬਾਸ ਸਾਡਾ ਤਾਂ ਕੰਮ ਖਤਮ ਹੋ ਗਿਆ ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ ਮੈਂ ਗਲੀਆਂਾਂ 'ਚ ਜਾਊਂਗਾ ਜਲੰਧਰ ਦੀਆਂ 'ਚ ਜਿੱਥੇ ਤੱਕ ਜਾਣਾ ਪਵੇ ਸੁਖਵੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆਪ ਹਾਥੀ ਤੇ ਜੜਿਆ ਫਿਰਦਾ ਪਤਾ ਨਹੀਂ ਕੀ ਹੋ ਰਿਹਾ ਐਂ ਕਾਂਗਰਸੀਆਂ ਦਾ ਕੰਮ ਹੋ ਗਿਆ ਕੋਈ ਇੱਧਰ ਫਿਰਦਾ ਕੋਈ ਉੱਧਰ ਫਿਰਦਾ ਇਹ ਕੰਮ ਹੋ ਸਕਦਾ ਹੈ ਤਾਂ ਮਹਿੰਦਰ ਭਗਤ ਕਰ ਸਕਦਾ ਹੈ ਸਾਊ ਬੰਦਾ ਐਸੈਂਬਲੀ ਦੀਆਂ ਪੈੜੀ ਜਿਹੜੀਆਂ ਐਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਜਿੰਦਾਬਾਦ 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 ਸੁਬੀਰੋ ਜਲੰਧਰ ਮੇਰੀ ਕਰਮਪੂਮੀ ਰਹੇ ਹੈ ਮੈਂ ਬਹੁਤ ਬਾਰੀ ਦੂਰ ਦਰਸ਼ਨ ਤੇ ਪ੍ਰੋਗਰਾਮ ਕਰਨ ਆਇਆ ਬੜੀਆਂ ਰਿਕਾਰਡਿੰਗਾਂ ਕੀਤੀਆਂ ਦੀਪਕ ਆ ਗਿਆ ਕੀ ਬਾਤ ਹੈ ਦੀਪਕ ਵੀ ਨਾਲ ਹੁੰਦਾ ਸੀ ਕਦੇ ਕਿਸੇ ਨਵੇਂ ਸਾਲ ਦੇ ਪ੍ਰੋਗਰਾਮ ਚ ਕਦੇ ਕਿਸੇ ਜਮਾਂ ਤਰੰਗ ਚ ਕਦੇ ਮੇਰਾ ਪਿੰਡ ਮੇਰੇ ਖੇਤ ਕਦੇ ਲਿਸ਼ਕਾਰਾਂ ਹੈ ਨਾ ਕਦੇ ਇਕਲਪ ਸੁਰਮੇ ਦੀ ਬੜੇ ਬੜੇ ਪ੍ਰੋਗਰਾਮ ਹੈ ਮੈਂ ਉਧਰੋਂ ਦੂਰੋਂ ਆਉਂਦਾ ਹੁੰਦਾ ਸੀ ਇਹ ਥੋੜਾ ਜਿਹਾ ਨੇੜੇ ਰਹਿੰਦੇ ਸੀ ਸੋ ਸਾਰੇ ਆਪਾਂ ਇਕੱਠੇ ਹੋਈਏ ਕਿਉਂਕਿ ਕਲਾਕਾਰ ਤਾਂ ਤੁਹਾਡੀਆਂ ਖੁਸ਼ੀਆਂ ਨੇ ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣਗੀਆਂ ਤਾਂ ਕਲਾਕਾਰਾਂ ਦੀ ਰੋਟੀ ਚੱਲੂ ਜੇ ਤੁਹਾਡੇ ਘਰੇ ਖੁਸ਼ੀ ਹੋਈ ਨਹੀਂ ਤੁਸੀਂ ਕਿਵੇਂ ਕਿਵੇਂ ਕੋਈ ਖਾੜਾ ਲਵਾਉਂਗੇ ਕੀ ਕਰੋਗੇ ਆਪਾਂ ਨੌਕਰੀਆਂ ਦੇਣੀਆਂ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਫੈਕਟਰੀਆਂ ਆਉਣ ਕੰਮ ਮਿਲੇ ਸਾਡੇ ਘਰਾਂ ਦੇ ਚੁੱਲ੍ਹੇ ਬੜਨ ਆਈ ਮੇਰੀ ਤਾਂ ਮਨ ਨਹੀਂ ਤਾਂ ਆਮ ਆਦਮੀ ਕਿੱਥੇ ਮੌਕਾ ਮਿਲਦਾ ਜੀ ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਸਾਰੇ ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ ਅੱਛਾ ਕਈ ਵਾਰੀ ਪ੍ਰਮਾਤਮਾ ਚਲੋ ਪ੍ਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਹੁੰਦਾ ਹੈ ਪਰ ਫਿਰ ਪ੍ਰਮਾਤਮਾ ਆਪ ਹੀ ਉਹਨਾਂ ਨੂੰ ਐਸ ਸੀ ਮਤ ਬਖਸ਼ਦਾ ਹੈ ਫਿਰ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ ਪਰ ਪ੍ਰਮਾਤਮਾ ਕਹਿੰਦਾ ਫਿਰ ਇਹਨਾਂ ਭਗਤ ਨੂੰ ਬਿਠਾਉਣਾ ਹੈ ਜਿੰਦਾਬਾਦ ਨਾ ਕੁੱਸਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮਸਤ ਵੱਜ ਗਈ ਇਹਨਾਂ ਦੀ ਫਿਰ ਕੀ ਲੋੜ ਸੀ ਇਸ ਦੀਵਾ ਦੇਣ ਦੀ ਮੈਨੂੰ ਦੱਸੋ ਮੈਨੂੰ ਦੱਸੋ ਕੀ ਲੋੜ ਸੀ ਇਸ ਦੀਵਾ ਦੇਣ ਦੀ ਪਰ ਪ੍ਰਮਾਤਮਾ ਕਹਿੰਦਾ ਨਾ ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ ਚੱਕ ਦਿਓ ਫੱਟੇ ਬਸ ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਹੈ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ ਕੰਮ ਕਰਿਓ ਜੇ ਤੁਹਾਨੂੰ ਪੈਸੇ ਦੇਣਾ ਏ ਮਨਾਂ ਨਾ ਕਰਿਓ ਲਕਸ਼ਮੀਨੀ ਮੋੜੀ ਦੀ ਹੁੰਦੀ ਥੋੜੀ ਐ ਇਹਨਾਂ ਨੇ ਕਿਹੜਾ ਨਰਮਾ ਬੀਜਿਆ ਕਈ ਤਾਂ ਨੋਟ ਵੀ ਪਛਾਣ ਲੋਗੇ ਵੀ ਉਹੀ ਆ ਓਏ ਉਹੀ ਆਓ ਜਿਹੜਾ ਦੇਵੀ ਤਲਾ ਮੰਦਲ ਚ ਟੇਕ ਕੇ ਆਈ ਸੀ ਨੋਟ ਵੀ ਉਹੀ ਐ ਬਸ ਇਹ ਕੰਮ ਕਰ ਦਿਓ ਇਨਾ ਤੋਂ ਐ ਐ ਕਰਕੇ ਤੇ ਐ ਐ ਕਰਕੇ ਤੇ ਕਹਿ ਦਿਓ ਵੀ ਹਾਂ ਤੇ ਪਰ ਸੋਨੂ ਪੰਜ ਨੰਬਰ ਆ ਬਟਨ ਦਬਕੇ ਓ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨਮਾਜ਼ ਹੈ ਬੜਾ ਵੇ ਸਮਝਦਾਰ ਲੱਕਾ ते फिर थोडे वालों मैं समझा भी हां दोनों तो हाथ उपर जाके के दो नार ला दो इनकलाब इनकलाब भारत माता की वंदे बोले सोनिहाल जिंदाबाद रहो आबाद रहो बहुत बहुत धन्यवाद बहुत बहुत